ਤੇ ਲਾਈਨ ਕਰਦਾਂਗੇ ਟੈਨਸ਼ਨ ਨਾ ਲੋ ਤੇ ਵੀ ਕਰੇ ਕਿਹੜੇ ਜੈਂਟਸ ਹੱਥ ਖੜਾ ਕਰਦੇ ਮੇਰੀ ਭੁਗਦੀ ਐ ਮੇਰੀ ਤਾਂ ਭੁਗਦੀ ਨਹੀਂ ਹੈ ਮੇਰੀ ਤਾਂ ਭੁਗਦੀ ਨਹੀਂ ਮੈਂ ਪਹਿਲਾਂ ਮੰਨ ਗਿਆ ਹਾਂ ਇਸੇ ਤਰ੍ਹਾਂ ਦੀ ਗੱਲ ਇਹ ਮੈਂ ਤੁਹਾਨੂੰ ਸੁਣਾ ਦਿੰਨਾ ਗੱਲ ਇਹ ਪੁਰਾਣੇ ਟਾਈਮ ਅਜ ਜਦੋਂ ਰਾਜਿਆਂ ਦਾ ਰਾਜ ਹੁੰਦਾ ਸੀ ਇੱਕ ਰਾਜੇ ਨੇ ਕੀ ਸੋਚਿਆ ਇੱਕ ਦਿਨ ਪਏ ਪਏ ਨੇ ਵੀ ਮੈਂ ਕਸ਼ਮੀਰ ਤੋਂ ਸੇਵ ਲਿਆਵਾਂ ਖਾਸੇ ਉਹਨੇ ਜੀ ਟਣਾਂ ਦੇ ਟਣ ਸੇ ਮੰਗਾਲੇ ਤੇ ਉਹਨੇ ਪਚੀਤੀ ਕੋੜੇ ਮੰਗਾਲੇ ਬੜੀਆ ਅਰਬੀ ਲਿਆ ਕੇ ਬਣਤੇ ਹੋ ਸੇਬ ਵੀ ਸਾਰੇ ਉਹਨੇ ਢੋਲੇ ਉਹਨੇ ਪਬਲਿਕ ਬੁਲਾ ਲਈ ਸਾਰੇ ਕਹਿੰਦਾ ਲੈ ਵੀ ਜੀ ਦੀ ਘਰੇ ਪੂਗਦੀ ਐ ਉਹ ਤਾਂ ਘੋੜਾ ਲੈ ਜੋ ਜੇ ਜੀ ਦੀ ਘਰੇ ਨੇ ਪੁੱਗਦੀ ਉਹ ਸਿਓ ਚੱਕੋ ਤਿੱਤਰ ਹੋ ਜੋ ਹੁਣ ਜਿਹੜਾ ਆਇਆ ਕਰੇ ਜੀ ਸਿਓ ਚੱਕ ਕੇ ਭੱਜਿਆ ਕਰੇ ਜਿਹੜਾ ਆਇਆ ਕਰੇ ਸਿਓ ਚੱਕ ਕੇ ਭੱਜਿਆ ਕਰੇ ਰਾਜਾ ਕਹਿੰਦਾ ਤਾਂ ਬਹੁਤ ਮਾੜੀ ਗੱਲ ਹੋ ਰਹੀ ਆ ਵੀ ਕਿਸੇ ਦੀ ਘਰੇ ਪੁੱਗਦੀ ਉਹਨੇ ਤੇ ਅਖੀਰ ਨੂੰ ਜੀ ਦੁਪਹਿਰ ਨੂੰ 3:00 ਵਜੇ ਇੱਕ ਮੇਰੇ ਵਰਗ ਘਟੇ ਡੜ ਜਾਇਆ ਕਹਿੰਦਾ ਜੀ ਮੇਰੀ ਬਹੁਤ ਘਰੇ ਪੁੱਗਦੀ ਆ ਮੇਰੇ ਬਿਨਾਂ ਤਾਂ ਪਤਾ ਨਹੀਂ ਝੂਲਦਾ ਰਾਜਾ ਕਹਿੰਦਾ ਘੋੜਾ ਲੈ ਜਾ ਉਹ ਜੀ ਉਹ ਤੋਂ ਪੂਰਾ ਜਾ ਕੋੜਾ ਖੋਲ ਕੇ ਲੈ ਗਿਆ ਰਾਜਾ ਕਹਿੰਦਾ ਇੱਕ ਬੰਦਾ ਤਾਂ ਹੈਗਾ ਆਪਣੇ ਰਾਜ ਚ ਜਿਹਦੀ ਆਪਦੀ ਪੂਕਦੀ ਆ ਘਰੇ ਘੰਟੇ ਕੇ ਬਾਅਦ ਫੇਰ ਮੁੜਿਆ ਕਹਿੰਦਾ ਜੀ ਮੈਨੂੰ ਬੱਗਾ ਚਿੱਟਾ ਘੋੜਾ ਦੇ ਦਿਓ ਉਹ ਕਹਿੰਦਾ ਕੀ ਗੱਲ ਕਹਿੰਦਾ ਮੇਰੀ ਘਰ ਵਾਲੀ ਵੀ ਰੰਗ ਨਹੀਂ ਪਸੰਦ ਆ ਕਹਿੰਦਾ ਕੋੜਾ ਕੋੜਾ ਇੱਥੇ ਬਣਦੇ ਸਾਓ ਚੱਕ ਭਾਜਾ ਤੇ ਰਾਜਾ ਆਥਣੇ ਜੇ ਪੈ ਗਿਆ 10 ਕ ਵੱਜੇ ਹੋਏ ਵਜੀਰ ਨੇ ਆ ਕੇ ਕੁੰਡਾ ਖੜਕਾਤਾ ਕਹਿੰਦਾ ਮਹਾਰਾਜ ਜਾਗਦੇ ਹੋ ਉਹ ਕਹਿੰਦਾ ਨੀਂਦ ਜੀ ਆਉਣ ਲੱਗੀ ਸੀ ਆ ਜਾ ਵਜੀਰ ਆ ਫਿਰ ਵੀ ਤੇ ਕਹਿੰਦਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਆ ਬੇਮੌਸਮੀ ਤੁਸੀਂ ਸੇਬ ਲਿਆਇਓ ਐਨੇ ਮਹਿੰਗੇ ਕੋੜੇ ਲਿਆਇਓ ਜੇ ਆਪਣੇ ਕਾਲ ਪੈ ਜੇ ਫਿਰ ਕਣਕ ਤਾਂ ਲੈ ਲੈਂਦੇ ਆਪਾਂ ਰਾਜਾ ਕਹਿੰਦਾ ਸਲਾਹ ਤਾਂ ਮੇਰੀ ਵੀ ਇਹੀ ਜੀ ਕਹਿੰਦਾ ਮਹਾਰਾਣੀ ਨਹੀਂ ਮੰਨੀ ਉਹ ਕਹਿੰਦਾ ਫੇ ਸੇਵ ਲਿਆਵਾ ਜੀ ਵਜ਼ੀਰ ਕਹਿੰਦਾ ਸੇਵ ਲਿਆਵਾ ਕਹਿੰਦਾ ਚੱਕ ਲਿਆ ਪਈ ਹੁਣ ਜਦੋਂ ਵਜ਼ੀਰ ਮੁੜਨ ਲੱਗਿਆ ਰਾਜਾ ਕਹਿੰਦਾ ਇਹਨੂੰ 10 ਵਜੇ ਆਉਣ ਦੀ ਕਿ ਲੋੜ ਪਈ ਸੀ ਕਹਿੰਦਾ ਵਜ਼ੀਰ ਸਾਹਿਬ ਇੱਕ ਮਿੰਟ ਤੁਸੀਂ ਆਇਓ ਕਹਿੰਦਾ ਹਾਂ ਕਹਿੰਦਾ ਮੈਨੂੰ ਇਹ ਗੱਲ ਤੜਕੇ ਨਹੀਂ ਦੱਸ ਸਕਦੇ ਸੀ ਕਹਿੰਦਾ ਮੇਰੀ ਸਲਾਹ ਤਾਂ ਤੜਕੇ ਦੱਸਣੀ ਸੀ ਅੱਜ ਮੇਰੀ ਵਾਲੀ ਨਹੀਂ ਮੰਨੀ Thank you. <laughs>